ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਕਰਨੈਲ ਸਿੰਘ ਅੱਜ ਅਸੀਂ ਆਏ ਹੋਏ ਆ ਵੇਦ ਪ੍ਰਕਾਸ਼ ਜੀ ਜੋ ਕਿ ਤਰਕਸ਼ੀਲ ਦੇ ਮੈਂਬਰ ਨੇ ਤੇ ਜਗਦੀਪ ਸਿੰਘ ਕੰਮੂ ਮਾਜਰਾ ਜੀ ਜੋ ਤਰਕਸ਼ੀਲ ਦੇ ਮੈਂਬਰ ਨੇ ਆਓ ਇਹਨਾਂ ਦੇ ਨਾਲ ਮੁਲਾਕਾਤ ਕਰਦੇ ਹਾਂ ਤੇ ਇਹ 20 ਲੱਖ ਦਾ ਚੈਲੰਜ ਦੇਖੋ ਕਿੰਨਾਂ ਨੂੰ ਦੇ ਰਹੇ ਤੇ ਕਿਹੜੇ ਵਾਅਦ ਦੇ ਰਹੇ ਨੇ ਉਹ ਜਿੱਤਣ ਦੇ ਕੀ ਤਰੀਕੇ ਨੇ ਉਹਨਾਂ ਬਾਰੇ ਜਾਣਕਾਰੀ ਆਪਾਂ ਇਹਨਾਂ ਕੋਲ ਲੈਣੇ ਆ ਜੀ ਤਾਂ ਆਪਾਂ ਇਹਨਾਂ ਨੇ ਕਦਾ ਆਪਾਂ ਮੁਰੇ ਕਰਤਾ ਹਾਂਜੀ ਮਤਮਾ ਉਹ ਤੁੰਗ ਵੀਰ ਮਤਰਾ ਕਿ ਦੁਨੀਆਂ ਦਾ ਹਰ ਇੱਕ ਬੰਦੇ ਦਾ ਫਿੱਟਣ ਚਣਾ ਲੈ ਇੱਕ ਵੇਖੇ ਚਣਾ ਲੈ ਆਜੇ ਆਪਾਂ ਅੰਤੇ ਆੜਣਾ ਹਾਂ ਇਮਤਿਹਾਨ ਵੀ ਇਹ ਦਾਵਾ ਵੀ ਮੌਕੇ ਤੇ ਬੜਾ ਤੰ ਢੁਕਦਾ ਇਹ ਵੀ ਅਸੀਂ ਅੱਜ ਤੋਂ ਐਦਾ ਜਾਗ ਗਏ ਹੁਣ ਜਾਨੀ ਇਹਦਾ ਜਦ ਇਮਤਿਹਾਨ ਆਇਆ ਜਲੇ ਬਿਲਕੁਲ ਬਿਲਕੁਲ ਇਮਤਿਹਾਨਾਂ ਦੇ ਦੋਤੀ ਬੱਤੀ ਦੋ ਹੈਗਾ ਜਾਂ ਤੁੱਕਾ ਤੁੱਕਾ ਕੀ ਤੁਪਕ ਗਏ ਆਂ ਹਾਂ ਤੋਕਾ ਤਾਂ ਬਿਲਕੁਲ ਭਾਗ ਦੇ ਬੜੇ ਇਤਨੇ ਇਹ ਕਿੰਨੇ ਜੋਤ ਗਿਆਨ ਜਾਂ ਕੁਝ ਵੀ ਇਹ ਪਿਕਚਰ ਦੱਸਦੇ ਨੇ ਅੱਗਾ ਦੱਸ ਦਿੰਦੇ ਸਾਡਾ ਅੱਜ ਥੋੜਾ ਜਾਂ ਨਵੀਂ ਬੈਠ ਹੋ ਗਿਆ ਤੇ ਹਾਂ ਹੈ ਗੱਲ ਇਹ ਕਲੈਜੀ ਹਾਂਜੀ ਵੀ ਸਾਡਾ ਜਿਹੜਾ ਵਿਸ਼ਾ ਹੈ ਸਾਡਾ ਵਿਸ਼ਾ ਸਿੱਧਾ ਤੇ ਸਪਸ਼ਟ ਹੈ ਠੀਕ ਹੈ ਜੀ ਅਸੀਂ ਉਹਦੇ ਚ ਕੋਈ ਜਿਹੜੀਆਂ ਤਾੰਤ੍ਰਿਕਾਂ ਜਿਹੜੇ ਪਖੰਡਿਤ ਤਾੰਤ੍ਰਿਕ ਨੇ ਜਾਂ ਜਿਹੜੇ ਪੁੱਛਾ ਦੇਣ ਵਾਲੇ ਨੇ ਜਿਹੜੇ ਜੋਤਸੀ ਹੈ ਭਵਿੱਖ ਦੱਸਦੇ ਨੇ ਉਹ ਕਹਿੰਦੇ ਨੇ ਵੀ ਅਸੀਂ ਤੁਹਾਡਾ ਇਹ ਦੱਸ ਦਿਆਂ ਗਿਆ ਐ ਹੋਊਗਾ ਪੰਜਾਬ ਭਾਰਤ ਦਾ ਉਹ ਛੱਡੋ ਪੰਜਾਬ ਦਾ ਵਰਲਡ ਜਿਆ ਦਾ ਦੱਸਣ ਦੇ ਚੈਲੰਜ ਕਰਦੇ ਅਸੀਂ ਕਿਉਂਕਿ ਲੁਧਿਆਣਾ ਉਹਨਾਂ ਦਾ ਇੱਕ ਵੱਡਾ ਘੜਾ ਹੈ ਹਰ ਇੱਕ ਬਾਸਰ ਦੇ ਤੇ ਦੇਖ ਲਓ ਉਹਨਾਂ ਦੇ ਵੱਡੇ ਵੱਡੇ ਬੈਨਰ ਲੱਗੇ ਆ ਜੋਤਸੀਆਂ ਦੇ ਹੋਰ ਅਸੀਂ ਉਹਨਾਂ ਨੂੰ ਚੈਲੰਜ ਕਰਦੇ ਠੀਕ ਹੈ ਜੀ ਪਰ ਚੈਲੰਜ ਕਰਨ ਤੋਂ ਪਹਿਲਾਂ ਜਿਹੜਾ ਤਾਂ ਹੁੰਦਾ ਠੱਗੇ ਵਾਲਾ ਤਰੀਕਾ ਜਾਂ ਚਲਾਕੀ ਵਾਲਾ ਜੇ ਮੈਜਿਕ ਹੁੰਦਾ ਉਦੇ ਬਾਰੇ ਇੱਕ ਜਗਦੇਵ ਜੀ ਪਹਿਲਾਂ ਤੁਹਾਨੂੰ ਟਰਿਕ ਦੱਸਣਗੇ ਕਿਉਂਕਿ ਲਾ ਕੇ ਵੀ ਟਰਿਕ ਲੱਗ ਚੀਜ ਹੈ ਜਿਹੜਾ ਇਹ ਕਹਿੰਦੇ ਵੀ ਜੋਤਸ ਵਿਗਿਆਨ ਹੈ ਉਹਨੂੰ ਅਸੀਂ ਮੁੱਟੋ ਰੱਦ ਕਰਦੇ ਆ ਵੀ ਇਹ ਇੱਕ ਤੀਰਤੁਕਾ ਹੈ ਤੀਰਤੁਕਾ ਜੀ ਜਗਦੇਵ ਜੀ ਪਹਿਲਾਂ ਤੁਸੀਂ ਇਹਨਾਂ ਨੂੰ ਕਰਨੈਲ ਜੀ ਨੂੰ ਆਪਾਂ ਟਰਿਕ ਦਿਖਾਈ ਵੀ ਕਿਵੇਂ ਕਰਦੇ ਨੇ ਟਰਿਕ ਤੋਂ ਮਨਦੰਦੀ ਚੀਜ਼ ਹੈ ਜੀ ਤੁਸੀਂ ਮੈਂ ਤੁਹਾਨੂੰ ਥੋੜਾ ਟਰੈਕ ਕਰਕੇ ਦਿਖਾਉਣਾ ਪਰ ਇਹ ਵਾਪਸ ਨੂੰ ਟਰੈਕ ਹੀ ਆਕਾ ਹਾਂ ਮੈਂ ਜੀ ਆ ਰਿਹਾ ਸੁਭਾਈ ਟੋਡੇ ਮਨ ਦਾ ਪੱਤਾ ਤੁਸੀ ਦੇਖਣਾ ਮੈਨੂੰ ਤੁਹਾਨੂੰ ਦਿਖਾਉਣਾ ਆਪੀ ਕੋਈ ਐਡੀਟਿੰਗ ਨਹੀਂ ਕਰਨੀ ਲੈਪ ਚ ਲੈਣਾ ਹਾਂ ਠੀਕ ਹੈ ਜੀ ਅਸੀਂ ਲੋੜੇ ਸਾਹਮਣੇ ਕਰ ਕੰਮ ਆ ਇਹ ਆਪਣਾ ਪੱਤਾ ਦੇ ਕੇ ਆਪਣੇ ਕੋਲ ਰੱਖਣਾ ਹਾਂ ਛੜਿ ਕੇ ਰਲਾ ਲੈਣਾ ਠੀਕ ਹੈ ਤੋਂ ਬਾਅਦ ਮੈਂ ਪਤਾ ਨਹੀਂ ਕਿਤੋਂ ਵਾਟ ਕੇ ਦੇਣਾ ਤੁਹਾਨੂੰ ਇਹਦਾ ਛੋਟਾ ਜਿਹਾ ਇਮਾਨਦਾਰ ਪੱਤਾ ਟੋਟੇ ਮੈਂ ਇਹਨਾਂ ਦੇ ਕਮੇਂਟ ਕਰਦੇ ਮੇਰੀ ਝੂਠੀਆਂ ਨਾ ਨਾ ਜੋੜੇ ਹਾਂ ਠੀਕ ਹੈ ਅਸੀਂ ਇਹ ਜਾਦੂ ਦਾ ਟ੍ਰਿਕ ਹੈ ਮੈਜਿਕ ਮੈਜਿਕ ਆ ਮੈਂ ਚਲਾ ਕੇ ਜੀ ਹਾਂਜੀ ਚਲਾ ਕੇ ਇਹਦੇ ਵੀ ਦੁਕਾਨਾਂ ਨੇ ਠੀਕ ਹੈ ਨੇਕਾ ਇਹ ਦੇਖੋ ਪੱਤੇ ਅਲੱਗ-ਅਲੱਗ ਨੇ ਸਾਰੇ ਧਿਆਨ ਨਾਲ ਦੇਖਣਾ ਇੱਦਾਂ ਵੀ ਦਿਖਾ ਦਿੰਦੇ ਉਹਨੂੰ ਪੱਤੇ ਅਲੱਗ-ਅਲੱਗ ਨੇ ਹਾਂ ਇਹਨੇ ਜ ਆ ਰਹੀ ਵੀ ਇਹ ਦੇਖੋ ਵੀ ਠੀਕ ਜੀ ਠੀਕ ਜੀ ਜਿਹੜਾ ਪੱਤਾ ਤੁਹਾਡੇ ਡਿੱ ਗਿਆ ਇਹਦਾ ਪੱਟਾ ਰੱਖ ਗਿਆ ਮੇਤੂ ਆਹ ਦੀਦਾ ਹਾਂ ਜੀ ਇਹ ਇਹ ਸਾਰੇ ਨੰਗਾ ਹੋ ਗਿਆ ਇਹਦਾ ਡਿਵੀਜ਼ਨ ਦਾ ਪੱਟਾ ਵਤ ਉਹ ਤੁਸੀਂ ਇਹ ਕੋਚਾ ਕਰਨਾ ਉਹਦੇ ਤੇ ਉਂਗਲ ਲਾ ਕੇ ਵੀ ਜਿਹੜਾ ਦਿਖਦਾ ਹੈ ਹਾਂ ਜਿਹੜਾ ਮਰਜੀ ਇੱਕ ਜਿਹੜਾ ਜਗ੍ਹਾ ਡੁੱਗ ਗਿਆ ਪੱਤਾ ਮੇਤੂ ਆਹ ਦਾ ਰੁਗੀ ਗਿਆ ਡਿੱ ਗਿਆ ਇੱਕ ਉਂਗਲ ਲਾਓ ਵੀ ਡੁੱਗ ਰਹੀ ਹੈ ਉੱਪਰਲਾ ਨੰਗਾ ਹੋ ਗਿਆ ਕਿੜਾ ਨਾ ਰਿਖਿਆ ਉਹ ਨੂੰ ਚੱਲ ਕਿਤੇ ਵੀ ਰੱਖੋ ਮੈਨੂੰ ਅੱਥਰੂ ਖਾ ਕੇ ਕਿਤੇ ਬਥਾਰੋ ਕਰਦੇ ਚੱਲਦੇ ਖਾਓ ਹਾਂ ਨੀਚੇ ਲੈ ਜਾਓ ਆ ਨੀਚੇ ਲਾ ਹਾਂ ਆ ਪਤਾ ਆ ਪਤਾ ਤੁਸੀਂ ਹਾਂ ਚੱਕ ਕੇ ਲਾ ਕੇ ਦੇਖੋ ਮੈਂ ਉਹ ਤੋਂ ਕੈਮਰੇ ਨੂੰ ਦਿਖਾ ਦੇ ਮੈਂ ਇਧਰ ਚਲੀ ਜਾਂਦੀ ਠੀਕ ਹੈ ਜੀ ਆ ਕੈਮਰੇ ਵਾਲ ਮੈਨੂੰ ਕੋਈ ਕੁਝ ਯਾਰ ਬੰਤਾ ਜੀ ਖਾ ਦੇ ਜੀ ਠੀਕ ਹੈ ਜੀ ਆ ਲੈ ਕੈਮਰੇ ਨੂੰ ਪਤਾ ਦਿਖਾਤਾ ਜੀ ਉਹਨਾਂ ਨਾਲ ਜੀ ਹਾਂ ਇਹਦੇ ਮਿੱਟੀ ਦਿੱਤੇ ਮਾਰ ਕੇ ਰੱਖ ਦੋ ਜਿੱਥੇ ਮਾਰਗੀ ਮੇਰੇ ਮੂੰਹ ਉਧਰ ਹਾਂ ਇਹ ਰੱਖਤਾ ਹਾਂ ਮੂੰਹ ਉਧਰ ਤਾਂ ਨਾ ਉਹ ਸਾਡਾ ਵੀ ਧਿਆਨ ਆ ਆਹ ਉਹ ਨਾਲ ਹੀ ਹੁੰਦੇ ਆ। ਸਾਡੇ ਨੂੰ ਧਿਆਨ ਸਾਨੂੰ ਪਤਾ ਕਰਵਾਉਣ ਦੇਖਨੇ। ਆ ਦੇਖੋ ਜੀ ਮੈਂ ਇਹ ਢੇਗੀਆਂ ਪਾ ਰਿਹਾ ਮੈਨੂੰ ਨਹੀਂ ਪਤਾ ਕਿ ਕਿਵੇਂ ਬੱਢ ਲੈਣਾ। ਪਰਵਾਹ ਨਹੀਂ ਲੱਗਦਾ ਰਗਾ ਉਹਨਾਂ ਕੋਲ ਹੋਉਂਦਾ। ਸਮਝ ਆ ਗਿਆ। ਹੂੰ। ਮੈਨੂੰ ਨਹੀਂ ਪਤਾ ਕਾਲੇ ਅੰਗ ਦਾ ਹੀ ਕਿੱਟੇ ਰੱਖਦਾ ਹਰੇ ਅੰਗ ਦਾ ਹੀ ਮੈਨੂੰ ਕੋਤ ਦੇ ਬੋਤਲ। ਬਿਲਕੁਲ। ਲੋ। ਹਾਂ ਦਾ ਕਿੰਨੇ ਦੇ ਕੋਣ। ਇਹਦੇ ਢੇਗੀਆਂ ਪਾਉਣ ਲੱਗਿਆ। ਠੀਕ ਹੈ ਜੀ। ਵਾਂਟਰੀ ਹੂੰ ਕਿਸੇ ਡਿਟਰੀ ਗਾ ਨੂੰ ਕਿਹਨੇ ਇੱਟਾ ਕੀ ਪਾਇਆ ਕੋਈ ਗਹਿ ਲਓ ਬੀਜੇਪੀ ਕਾਲੀ ਕਾਰਾ ਸੌਣੇ ਰੱਖ ਲੋ ਤੇ ਨਾਲ ਲਓ ਰਿਕੀਏ ਵੀ ਕਰ ਸਕਦੇ ਪਾਰਾ ਦੇ ਕੋ ਜਿੰਨੀਆਂ ਬਤਾ ਸਕਦੇ ਹਾਂ ਠੀਕ ਹੈ ਇੱਕ ਪਤਾ ਕਿਸੇ ਵੀ ਤੇ ਆਪਣੀ ਮਰਜ਼ੀ ਨਾਲ ਰੋਮੈਨ ਨੂੰ ਪਤਾ ਨਹੀਂ ਕਿਤੇ ਕਿਹੜਾ ਪਤਾ ਕਿਤੇ ਹਰੇ ਰੰਗ ਦਾ ਕਾਲੇ ਦਾ ਚਿੱਟਾ ਨਹੀਂ ਬਿਲਕੁਲ ਬਿਲਕੁਲ ਠੀਕ ਹੈ ਤੁਸੀਂ ਸਾਡੇ ਜਿੰਨੀ ਦੇ ਪੀ ਸਕਤੀ ਹੈ ਕਹਨ ਦਾ ਭਗਤ ਹੈ ਨਹੀਂ ਜੇ ਮੈਂ ਉਹ ਕਹਿੰਦੇ ਆ ਮਤਲਬ ਉਹ ਕਰਕੇ ਦਿਖਾ ਰਹੇ ਆ ਇੱਕ ਹਾਂ ਉਹ ਮੇਰੇ ਕੰਮ ਮੈਂ ਇੰਤਰਾ ਕਰਕੇ ਕਹਾਂ 1000 ਰੁਪਏ ਦੂ ਬੰਦਾ ਹਾਂ ਤੁਸੀਂ ਕਿਸੇ ਟੇਰ ਯਾਤ ਰੱਖੋ ਇੱਕ ਟੇਰ ਯਾਤ ਰੱਖੋ ਕਿਸੇ ਦਾ ਪੱਤਾ ਕੱਟਾ ਨਹੀਂ ਲੇਕਿਨ ਇੱਕ ਪੱਤਾ ਕਿ ਤੁਸੀਂ ਇੱਕ ਪੱਤਾ ਕਿਸੇ ਦੇ ਘਰ ਹੈ ਉਹ ਦਿੱਤਿਆ ਨੰਬਰ ਦੋਨੋ ਹਾਂ ਇਹ ਰੱਖ ਲੈ ਇਹ ਉੱਪਰ ਦਾ ਪੱਤਾ ਧੱਕ ਕੇ ਕੈਮਰੇ ਦਿਖਾ ਦਿਓ ਮੈਨੂੰ ਦਿਖਾ ਦਿਓ ਕਿਹੜਾ ਕੰਮ ਹੈ ਪਤਾ ਹੋਈ ਜੀ ਕੋਈ ਨਹੀਂ ਇਹਦੇ ਹੁਣ ਤੁਸੀਂ ਦੇਖ ਵੀ ਲਓ ਇਹ ਉਹੀ ਪੱਤਾ ਹੈ ਜੀ ਹੈ ਜੀ ਉਹੀ ਹੈ ਜੀ ਹਾਂ ਹੁਣ ਗੱਲ ਇਹ ਹੈ ਵੀ ਤੁਸੀਂ ਆਪ ਦੀ ਚੋਆਇਸ ਨਾਲ ਪੱਤਾ ਚੁਣਿਆ ਠੀਕ ਹੈ ਜੀ ਉਹਦੇ ਜੋ ਇੱਕ ਕਰਤਾ ਜੇ ਇਹ ਕੋਈ ਕਰਦਾ ਹੈ ਇਹ ਜੀ ਟ੍ਰਿਕ ਅਲੱਗ-ਅਲੱਗ ਨੇ ਵਿੱਚ ਕੈਮਿਕਲ ਨਾਲ ਟ੍ਰਿਕ ਕਰਦੇ ਆ ਵਿੱਚ ਤਾਸ਼ ਨਾਲ ਕਰਦੇ ਆ ਉਹ ਜਿਹੜੇ ਬੰਦੇ ਟ੍ਰਿਕ ਕਰਦੇ ਆ ਉਹਨਾਂ ਦੀ ਪ੍ਰੈਕਟਿਸ ਤੇ ਰਿਹਰਸਲ ਹੋ ਜਾਂਦੀ ਹੈ ਠੀਕ ਹੈ ਉਹ ਜੋਤਸੀ ਲੋਕ ਨੇ ਉਹ ਲੋਕਾਂ ਦੇ ਕੱਪੜੇ ਢੀਡੇ ਦੇਖ ਕੇ ਉਹ ਅੰਦਾਜ਼ਾ ਲਾਉਂਦੇ ਵੀ ਬੰਦਾ ਕਿਹੋ ਜਿਹਾ ਹੈ ਕੀ ਗੱਲਬਾਤ ਹੈ ਉਹ ਸਾਰਾ ਕੁਝ ਉਹ ਉਹਨਾਂ ਦੀ ਵੀ ਪ੍ਰੈਕਟਿਸ ਹੈ ਠੀਕ ਹੈ ਸਾਦਾ ਦੱਸਣ ਦਾ ਮਤਲਬ ਇਹ ਸੀ ਅੱਜ ਅਸੀਂ ਚੈਲੰਜ ਕਰਦੇ ਆ ਠੀਕ ਹੈ ਜੀ ਵੀ ਜਿਹੜੇ ਭਵਿੱਖ ਦੱਸਣ ਵਾਲੇ ਨੇ ਮਤਲਬ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ ਮਹੀਏ ਤੰਤਰਿਕ ਜੋਤਸੀ ਪੁੱਛਾਂ ਦੇਣ ਵਾਲੇ ਖੇਡਣ ਵਾਲੇ ਉਹ ਕਹਿੰਦੇ ਅਸੀਂ ਭਵਿੱਖ ਦੱਸਦੇ ਆ ਭਵਿੱਖ ਕੀ ਦੱਸਦੇ ਆ ਜਿੱਥੇ 50% ਗੱਲ ਹੁੰਦੀ ਆ ਮੁੰਡਾ ਜਾਂ ਕੁੜੀ ਉਸ ਤਾਂ ਭਾਈ ਇੱਕ ਹੋਣਾਗਾ ਇੱਕ ਹੋਣਾ ਠੀਕ ਹੈ ਕੈਨੇਡਾ ਜਾਊਗਾ ਜਾਂ ਨਹੀਂ ਜਾਂਦਾ ਉਹ ਵੀ ਇੱਕ ਹੋਣਾਗਾ ਜਿਹਦਾ ਵੀਜਾ ਲੱਗਿਆਗਾ ਹੁਣ ਅਸੀਂ ਕਰਦੇ ਆ ਵੀ 543 ਸੀਟਾਂ ਠੀਕ ਹੈ ਜੀ ਮਈ ਚੋ ਲੱਗਿਆ ਠੀਕ ਹੈ 4 ਜੂਨ ਨੂੰ ਰਿਜ਼ਲਟ ਆਏ ਠੀਕ ਹੈ ਅਸੀਂ ਇਹ ਦਾਵਾ ਕਰਦੇ ਹਾਂ ਵੀ ਤੁਸੀਂ 543 ਸੀਟਾਂ ਦਾ ਰਿਜ਼ਲਟ ਦੱਸ ਦਿਓ ਠੀਕ ਹੈ ਜੀ ਵੀ 543 ਸੀਟਾਂ ਜੋ ਭਾਜਪਾ ਨੂੰ ਕਿੰਨੀਆਂ ਆਉਣਗੀਆਂ ਮੌਤਾ ਬੈਨਰਜੀ ਨੂੰ ਕਿੰਨੀਆਂ ਆਉਣਗੀਆਂ ਕਾਂਗਰਸ ਨੂੰ ਕਿੰਨੀਆਂ ਆਉਣਗੀਆਂ ਮਤਲਬ ਬਸਪਾ ਨੂੰ ਕਿੰਨੀਆਂ ਆਉਣਗੀਆਂ ਸਾਰੀਆਂ ਬਾਟੀਆਂ ਜੀ ਸਾਰੀਆਂ ਬਾਟੀਆਂ ਦੇ ਦੱਸਦੇ 10% ਉਹਦੇ ਤੇ ਕੰਫੈਸ਼ਨ ਮਾਫੀ ਹੈ ਜੇ ਤੁਹਾਡੇ ਤੋਂ ਗਲਤੀ ਹੋ ਗਈ हां ਅਸੀਂ ਇਹਦੇ ਚੈਲੰਜ ਕਰਦੇ ਆ 20 ਲੱਖ ਰੁਪਏ ਦਾ ਠੀਕ ਹੈ ਜੀ ਅੱਜ ਚੈਲੰਜ ਕਰਦੇ ਆ ਕੱਲ ਨੂੰ ਕਹਿਣਗੇ ਵੀ ਸਾਨੂੰ ਪਹਿਲਾਂ ਨਹੀਂ ਕੀਤਾ ਠੀਕ ਹੈ 4 ਜੂਨ ਤੋਂ ਪਹਿਲਾਂ ਅਸੀਂ ਚੈਲੰਜ ਕਰਦੇ ਆ ਕੋਈ ਵੀ ਇਸ ਚੈਲੰਜ ਨੂੰ ਐਕਸੈਪਟ ਕਰ ਸਕਦਾ ਠੀਕ ਹੈ ਸਾਡਾ ਚੈਲੰਜ ਹੈ ਵੀ ਕੋਈ ਵੀ ਬੰਦਾ ਜਿਹੜਾ ਭਵਿੱਖ ਦੱਸਣ ਵਾਲਾ ਹੈਗਾ ਉਹ ਆਪਣਾ ਚਮਤਕਾਰ ਦਿਖਲਾਏ ਔਰ 20 ਲੱਖ ਲੈ ਜਾਏ ਠੀਕ ਹੈ ਜੀ ਠੀਕ ਹੈ ਚਰਤਕਾਰ ਦੇ ਨੇ ਇਹਨੇ ਆਪਣਾ ਦੱਸ ਦੇ ਚਾਹ ਤਿੰਨ ਤਰੀਕ ਦਾ ਵਿਚਾਰ ਉਹਦਾ ਰਿਜਟ ਆਈ ਜਾਣਾ ਮੈਨੂੰ ਨਾ ਮੈਂ ਆਪਾਂ ਦੇਖੇ ਜਾਂਦੇ ਹਾਂ ਬਾਅਦ ਖਵਾਬ ਦੇ ਬਿਆਨਾਂ ਦੇ ਪੁਰਾਣੇ ਡੋਟੀ ਦੇ ਕਹਿੰਦੀ ਸੀ ਕਿ ਪ੍ਰਣਾ ਭਜਾ ਮંત્રી ਕੋਲ ਵੀ ਤਾਂ ਕਹਿੰਦਾ ਸੀ ਹਾਂ ਉਹ ਇੱਕ ਗੱਲ ਕੀ ਸ੍ਰਾਮੀ ਆਉ ਹਾਂ ਪ੍ਰਾਣੇ ਬਾਬੇ ਨੇ ਕਹਿੰਦਾ ਨਹੀਂ ਬੈਠੇ ਕਹਿੰਦਾ ਸੀ ਹਾਂ ਬੈਠੇ कोरोना हुआ बटाला हुआ बाबा जी ने पता बिल्कुल बिल्कुल मतलब ਤੁਸੀਂ ਉਹਨਾਂ ਨੂੰ ਵੀ ਚੈਲੰਜ ਕਰਦੇ ਹੋ ਤੁਸੀਂ ਉਹਨਾਂ ਨੂੰ ਵੀ ਚੈਲੰਜ ਕਰਦੇ ਹੋ ਵੀ ਜੇਕਰ ਤੁਸੀਂ ਹੁਣ ਦੱਸਣਾ ਚਾਹੁੰਦੇ ਹੋ ਸਾਨੂੰ ਪਹਿਲਾਂ 3 ਦਿਨ ਤੱਕ ਪਹਿਲਾਂ ਦੱਸ ਸਰ ਪਹਿਲਾਂ ਦੱਸੋ ਪਹਿਲਾਂ ਦੱਸੋ ਬਾਅਦ ਚ ਪਤਾ ਕੀ ਹੈ ਭਾਈ ਜੀ ਕਰਨੈਲ ਜੀ ਇਹਨਾਂ ਅਲੱਗ-ਅਲੱਗ ਜੋਤਸੀ ਭਵਿੱਖਵਾਣੇ ਕਰਦੇ ਆ ਕਿਸੇ ਨੇ ਕਹਿੰਦਾ ਵੀ ਮੋਦੀ ਪ੍ਰਧਾਨ ਮੰਤਰੀ ਨੂੰ ਕਿਸੇ ਨੇ ਕਹਿੰਦਾ ਰੌਹਲ ਠੀਕ ਹੈ ਠੀਕ ਹੈ ਪਹਿਲਾਂ ਤਾਂ ਇੱਕ ਸੁਭਾਵਣਾ ਲੋਕ ਜਿਹੜੇ ਲਾਉਂਦੇ ਨੇ ਐਨਾਲਿਸਿਸ ਕਰਦੇ ਨੇ ਉਹਨਾਂ ਨੂੰ ਤਾਂ ਚਲੋ ਆਈਡੀਆ ਹੁੰਦੇ ਨੇ ਠੀਕ ਹੈ ਇਹ ਜਿਹੜੇ ਜੋਤਸੀਆ ਉਹ ਵੀ ਉਹ ਤੁੱਕੇ ਲਾਉਂਦੇ ਆ ਹੋ ਸਕਦਾ ਹੈ ਕਿ ਉਹਨਾਂ ਨੂੰ ਕੁਝ ਹੋਣ ਉੱਥੇ ਤੱਕ ਤਾਂ ਗੱਲ ਆਈਡੀਆ ਲੱਗਦਾ ਵੀ ਇਹ ਲੱਗਦਾ ਯਾਰ ਇਸ ਵਾਰੀ ਬਹੁਤ ਹੋ ਜਾਣਾ ਲੱਗਦਾ ਉਹ ਲੱਗਦਾ ਕਿਹ ਤੁੱਕੇ ਆ ਪਰ ਉਹਨਾਂ ਨੇ ਜਦੋਂ ਖਬਰ ਲੱਗੀ ਹੁੰਦੀ ਆ ਤਾਂ ਉਹ ਤੋਂ ਬਾਅਦ ਉਹ ਵੱਡਾ ਕਰਕੇ ਉਹਨੂੰ ਸ਼ੋਅ ਕਰਦੇ ਵੀ ਅਸੀਂ ਤਾਂ ਪਹਿਲਾਂ ਦੱਸ ਦਿੱਤਾ ਸੀ ਅਸੀਂ ਤਾਂ ਪਹਿਲਾਂ ਦੱਸ ਕਿ ਜਦ ਨੂੰ ਮੈਂ ਜਾਦੂ ਕਰਾਦਾ ਪਹਿਲਾਂ ਆ ਨਾ ਜਦੋਂ ਮੋਢੀਂ ਬਦਲ ਮਾਪਦਾ ਮੰਤਰੀ ਬਣਿਆ ਜੀ ਸਾਰੇ ਫੋਨਿਆਂ ਨੂੰ ਵਧਾਈ ਦੇ ਦਿੱਤੀਆਂ ਜੀ ਜੀ ਤੋਨੀਆ ਨੇ ਸਾਰੇ ਜੋਤਸ਼ੇ ਦੇ ਕਹਦਾ ਵੀ ਜੋਤਸ਼ੀ ਦੁਨੀਆ ਦੀ ਕੁੰਡਲੀ ਆ ਹਾਂ ਨਿਕਲ ਫੋਨੀਆ ਪ੍ਰਧਾਨ ਮੰਤਰੀ ਬਣੂ ਹਾਂ ਪਰ ਉਦੋਂ ਇਹਦੇ 100 ਦੇ 100% ਟੁੱਕੇ ਫੇਲ ਹੋ ਗਏ ਜਦੋਂ ਮਨੂਰ ਸਿੰਘ ਪਤਲੇ ਦਾ ਤੂੰ ਰਾਤ ਪ੍ਰਧਾਨ ਮੰਤਰੀ ਕਿਹੜਾ ਕਿਆ ਗਿਆ ਹਾਂ ਕਿੱਥੇ ਬਣ ਗਿਆ ਹਾਂ ਉਹ ਮਤਲਬ ਇਹਨਾਂ ਲਈ ਜੋਤਸ਼ ਜੋਤਸ਼ੀ ਆ ਜਿਹੜੇ ਸਾਨੂੰ ਭਵਿੱਖ ਦੱਸਣ ਦਾ ਕੋਈ ਵੀ ਦਾਅਵਾ ਕਰਦਾ ਹੈ ਇਹ ਪਖੰਡ ਕਰਦੇ ਪਖੰਡ ਕਰ ਪਖੰਡ ਕਰ ਹਾਂ ਵੇਖੋ ਜਿਹੜਾ ਵਿਗਿਆਨ ਹੈ ਉਹ ਕੁਝ ਚੀਜ਼ਾਂ ਨੂੰ ਸਾਇੰਸ ਦੇ ਤੌਰ ਤੇ ਸਿੱਧ ਕਰਦਾ ਜੋ ਦੱਸਦਾ ਉਹ ਹੁਣ ਉਹ ਦੱਸ ਦਿੰਦੇ ਸਾਨੂੰ ਵੀ ਅੱਜ ਦਾ ਟੈਂਪਰੇਚਰ ਐਨਾ ਰਹੂਗਾ ਉਹ ਵਿਗਿਆਨ ਹੈ ਉਹ ਵਿਗਿਆਨ ਵੀ ਉਹਦੇ ਵਾਸਤੇ ਉਪਕਰਨ ਯੂਜ਼ ਕਰਦੇ ਆ ਸਾਰੀਆਂ ਹਵਾਵਾਂ ਨੂੰ ਨੋਟ ਕਰਦੇ ਆ ਕਿ ਕਿਧਰੋਂ ਕਿਹੜੀ ਹਵਾ ਚੱਲ ਰਹੀ ਕੀ ਹੈ ਉਹਦਾ ਇੱਕ ਵਿਗਿਆਨ ਹੈ ਪਰ ਇਹ ਹੈ ਕਿ ਜਦੋਂ ਤੁੱਕਾ ਵਿਗਿਆਨ ਹੈ ਇਹਨਾਂ ਨੂੰ ਵਿਗਿਆਨ ਕਿਵੇਂ ਕਹਿ ਸਕਦੇ ਆ ਔਰ ਜੋ ਤੁਸੀਂ ਇਸ ਗੱਲ ਦੇ ਰੌਲਾ ਪਾਉਂਦੇ ਨੇ ਵੀ ਅਸੀਂ ਆ ਭਵਿੱਖ ਦੱਸਦਾ ਉਹਨਾਂ ਨੂੰ ਸਾਡਾ ਅੱਜ ਅਸੀਂ ਲੁਧਿਆਣੇ ਬੈਠ ਕੇ ਖੁੱਲਾ ਚੈਲੰਜ ਕਰਦੇ ਆ ਆ ਮੀਆਂ ਜੀ ਔਰ ਜਦ ਤੁਸੀਂ ਅਖਬਾਰਾਂ ਚ ਪੋਸਟ ਕਰਉਂਦੇ ਆ ਰੋਣੇ ਤੇ ਪਹੁੰਚ ਵੱਲ ਦੇ ਫਿਰਦੇ ਆ ਮੀਆਂ ਜੀ ਭੁੱਖ ਦੱਸਦੇ ਆ ਇਹ ਕਰਦੇ ਆ ਫਲਨ ਉਹਨਾਂ ਨੂੰ ਸਾਰਿਆਂ ਨੂੰ ਗੁੱਲਾ ਦੇ ਆ ਜਿਹੜੇ ਆ ਕੇ ਅੰਦਰ ਮੈਂ ਤੁਹਾਡਾ ਪਿਆਰ ਤੋੜਨੇ ਆ ਤੋੜਨੇ ਨਿਕੂਗਾ ਇਹ ਤਕਰੀਬ ਦੱਸ ਤੀ ਉਹਨਾਂ ਨੂੰ ਨੇ ਕਿ ਜਿਹੜੇ ਪਰ ਲੋਕ ਨੇ ਗਿਆਨਤਾ ਦੇ ਮਾਰੇ ਪੁੱਤ ਨਾ ਕਿ ਦੁੱਖ ਦੀ ਬੀਜ ਖੱਥੇ ਹੁੰਦੇ ਨੇ ਉਹ ਇਹਨਾਂ ਦੇ ਡਿਗਨ ਕਰ ਲੈਂਦੇ ਨੇ ਪਰ ਕਰਨ ਲਈ ਅਸੀਂ ਤੁਹਾਨੂੰ ਇਸ ਗੱਲ ਦੀ ਸਲਾਹਾ ਵੀ ਕਰਦੇ ਆ ਜਿਹੜਾ ਤੁਸੀਂ ਸਾਡੀ ਗੱਲ ਲੋਕਾਂ ਸਾਹਮਣੇ ਪੇਸ਼ ਕਰ ਰਹੇ ਹੋ ਬਿਲਕੁਲ ਜੀ ਕੰਮ ਕੀ ਹੈ ਜ਼ਿਆਦਾਤਰ ਸਪਾ ਚ ਲੈ ਕੇ ਆ ਨਹੀਂ ਪੂਰੇ ਇੰਡੀਆ ਦੇ ਵਰਲਡ ਚ ਲੈ ਕੇ ਜਾਂਦੇ ਆ ਜੀ ਜੀ ਆ ਤੁਹਾਡੇ ਕੋਲ 3 ਤਰੀਕ ਤੱਕ ਹੈਗੀ ਆ ਤੁਸੀਂ 3 ਤਰੀਕ ਤੱਕ ਆਪਣੀ ਵੀਡੀਓ ਜਾਂ ਸਾਡੇ ਨਾਲ ਸੰਪਰਕ ਕਰੋ ਤੁਸੀਂ ਆਪਣਾ ਦਾਵਾ ਲਓ 3 ਲੱਖ ਲੈ ਜਾਓ ਨੰਬਰ ਨਾਲ ਦੇ ਦੇ ਹਾਂਜੀ ਨੰਬਰ ਨਾਲ ਦੇ ਦੇ ਨੰਬਰ ਨਾਲ ਦੇ ਦੇਗੇ ਭਰਗਾ ਦੇ ਆ ਕਰ ਰਹੇ ਆ ਜੀ ਹਾਂਜੀ ਜ਼ਿਆਦਾਤਰ ਅੱਜ ਕੱਲ ਕੀ ਹੋ ਗਿਆ ਵੀ ਇੱਕ ਚੱਕਦੇ ਆ ਗੱਲ ਨੂੰ ਹੂੰ ਉਹਨੂੰ ਬਸ ਕੱਲੇ ਉਹ ਲੈਣ ਵਾਸਤੇ ਟੀਆਰਪੀ ਚੈਨਲ ਵੀ ਬਿਲਕੁਲ ਫਾਲੋਅਰ ਲੈਣ ਵਾਸਤੇ ਠੀਕ ਹੈ ਪਖੰਡਾ ਨੂੰ ਵੀ ਪੇਸ਼ ਕਰੀ ਜਾ ਪਖੰਡਾ ਨੂੰ ਪਰ ਤੁਸੀਂ ਇਹਦੋਂ ਵਧੀਆ ਉਤਰਾਲਾ ਕੀਤਾ ਇਹਦਾ ਅਸੀਂ ਅਸੀਂ ਧੰਨਵਾਦ ਕਰਦੇ ਆਂ ਕਿਸੇ ਸੋਸਾਇਟੀ ਵੱਲੋਂ ਜਿਹੜੀਆਂ ਚੀਜ਼ਾਂ ਇਹ ਤੁਸੀਂ ਦਿਖਾ ਰਹੇ ਹੋ ਹਾਂ ਉਹ ਇਹ ਕਿਸ ਨੇ ਆ ਮੈਂ ਉਹ ਦੰਨਾ ਵੀ ਕਹਿਣਾ ਚਾਹੀਦਾ ਲੋਕਾਂ ਨੂੰ ਕੀ ਵੀਡੀਓ ਦਾ ਬਗਾਨਾ ਪਟਾਰ ਬਹੁਤਾਂ ਰਾਤੋਂ ਰਾਤ ਵੀਡੀਓ ਚ ਰਹਿ ਜਾਂਦੀ ਮੈਂ ਕੱਲ ਕਹਾਂ ਦਾ ਮੇਰੇ ਗਵਾਂਡੀ ਤੱਕ ਨਹੀਂ ਕਰ ਜਾਂਦੀ ਨਹੀਂ ਚੱਲਦੀ ਜੀ ਨਹੀਂ ਆਉਂਦੀ ਠੀਕ ਹੈ ਵੀਡੀਓ ਜਾ ਰਹੀ ਆ ਤੁਸੀਂ ਅੱਗੇ ਵੀ ਸ਼ੇਅਰ ਕਰਨ ਵਾਸੀ ਹੈਂ ਵੀ ਸ਼ੇਅਰ ਕਰੋ ਅੱਗੇ ਤੁਹਾਨੂੰ ਨਹੀਂ ਪਰ ਇਹ ਜਿਆਦਾ ਖਾ ਰਹੇ ਆ ਆ ਕੀ ਤਰ੍ਹਾਂ ਦੀ ਛੱਡੀ ਹੋਲੇ ਨੇ ਪੰਜਾਬ ਦੇ ਪੂਰੇ ਬਣ ਦੇ ਵਿੱਚ ਹੈਗੇ ਆ ਤੱਕ ਨਾ ਗੱਲ ਕਰੋ ਤੱਕ ਨਾ ਗੱਲ ਕਰ ਸਾਾਨੂੰ ਇਹ ਕਹਿ ਦੋ ਨੀ ਕੋਈ ਕੁਛ ਕਹਿ ਦੋ ਨਾ ਕੋਈ ਨਾਸਤਕ ਨੇ ਕੋਈ ਕੁਛ ਨੇ ਅਕੀ ਕਹਿੰਦੇ ਵੀ ਜੀ ਤਹੇ ਕੁਝ ਵੀ ਆ ਅਸੀਂ ਤੜਕਣਾ ਗੱਲ ਕਰਦੇ ਆ ਤੁੰਨੂੰ ਗੌਂਡੀਆਂ ਨੂੰ ਉਹਨੂੰ ਕਹੋ ਕਿ ਬਾਬੇ ਨੂੰ ਬਾਬਾ ਜੀ 25 ਲੱਖ ਰੁਪਇਆ ਨਾ ਮਿਲ ਗਿਆ ਆ ਰਿਆ ਰਸਪੁਰਾ ਤਦੋਂ ਉਹਦ ਕਰਦੇ ਹੋ ਇਹਨਾਂ 88 ਇਹਨਾਂ ਦੇ ਆਰ ਰੌਣ ਥੋੜੀ ਜੀ ਇਹਨੀਆਂ ਨੂੰ ਕਹੋ ਵੀ 25 ਅੱਜ ਬਾਜੜ ਤੱਕ ਭਾ ਦੇ ਜਿਹੜੀ ਲਿਵਰ ਢੂਠ ਦੀਆਂ ਗੌਂਡੀਆਂ ਆ ਆਪ ਅੱਕੇ ਬਜਾ ਗਿਆ ਕਰ ਰੋ ਪਰ ਗੱਲ ਇਹ ਹੈ ਜੀ ਸਰਕਾਰਾਂ ਇਹਦੇ ਤੇ ਕੁਝ ਨਹੀਂ ਕਰ ਰਹੀਆਂ ਉਹ ਲੋਕਾਂ ਦੀ ਦਿਨ ਰਾਤ ਲੁੱਟ ਕਰਦੇ ਪਏ ਨੇ ਸਰਕਾਰਾਂ ਅਖੰਡ ਦੇ ਨਾਂ ਤੇ ਉਹ ਆਪ ਨਗ ਪਾਈ ਜਾਂਦੇ ਨੇ ਬਿਲਕੁਲ ਆਹ ਟ੍ਰਿਕ ਮੈਂ ਤੁਹਾਡੇ ਸਾਹਮਣੇ ਪ੍ਰਿੰਟ ਕਮੀਜ਼ ਪਾ ਕੇ ਕਰਿਆ ਬਿਲਕੁਲ ਜੀ ਜਿਹੜਾ ਮਜ਼ਾਕ ਬੰਨਿਆ ਇਹ ਨਹੀਂ ਚਿਮਕਾ ਕੇ ਵੱਡੇ ਵੱਡੇ ਤੁਹਾਨੂੰ ਆਇਆ ਜਾਂ ਬਾਹਰ ਹੀ ਮੜ ਕੇ ਛਿਰਤੇ ਇਹ ਤੁੱਚੇ ਮੈਨੂੰ ਜਰੂ ਬਾਬਾ ਮੰਨਣਾ ਸੀ ਬਿਲਕੁਲ ਬਾਬਾ ਜੀ ਨੇ ਸਾਡੀ ਵੀਡੀਓ ਦੇਖ ਕੇ ਮੰਨਣ ਲੱਗ ਪਏ ਕਹਿੰਦੇ ਬਾਬਾ ਜੀ ਬਹੁਤ ਪੁੰਛੀ ਬਸ ਸਰਗਲਾ ਦੀ ਤਾਂ ਗੱਲ ਇਦਾਂ ਆ ਗਈ ਦੇਖੋ ਜੀ ਜਿਹੜੇ ਥੋੜਾ ਯਾਦ ਕੀ ਆ ਐਮਪੀ ਨੇ ਕਾਗਜ਼ ਭਰ ਰਹੇ ਸੀ ਪੂਰੇ ਦੁਆਰ ਉਹ ਕਈਆਂ ਨੇ ਤਾਂ ਤਰੀਕ ਟੈਪ ਦੇਖ ਕੇ ਭਰਿਆ ਬਿਲਕੁਲ ਜੀ ਬਿਲਕੁਲ ਹਾਂ ਤਰੀ ਮੈਨੂੰ ਕਾਹਵੇ ਹੋਰ ਟਾਈਮ ਦੇਖ ਕੇ ਕਾਗਜ਼ ਭਰਨਗੇ ਹਾਂ ਬਾਰੇ ਦੱਸਣਾ ਬਾਬ ਜੀ ਹੁਣ ਜਿਹੜੇ ਟਾਈਮ ਤੇ ਤਰੀਕ ਦੇਖ ਕੇ ਕਾਗਜ਼ ਭਰਦੇ ਨੇ ਠੀਕ ਹੈ ਜੀ ਕਾਗਜ਼ ਭਰਨ ਤੋਂ ਬਾਅਦ ਵੀ ਕੀ ਬਦਲ ਜਾਂਦੇ ਨੇ ਪਾਰਟੀ ਬਦਲ ਜਾਂਦੇ ਨੇ ਪਾਰਟੀ ਬਦਲ ਜਾਂਦੇ ਨੇ ਇਹ ਤਰੀਕਾ ਵੀ ਘਰੀਆਂ ਤਰਾਂ ਹੀ ਰਹਿ ਜਾਂਦੀਆਂ ਨੇ ਪਰ ਵੈਸੇ ਜਿਹੜੀ ਗੱਲ ਤਰੀਕਾ ਦੀ ਹੈ ਹਾਂ ਜੀ ਹੁਣ ਅੱਜ ਕੱਲ ਕੀ ਹੈ ਵੀ ਜਿਹੜਾ ਜੋਤਿਸ਼ ਹੈ ਉਹ ਕਹਿੰਦਾ ਵੀ ਸਾਨੂੰ ਬੱਚੇ ਦਾ ਜਨਮ ਡੇਟ ਜਨਮ ਸਥਾਨ ਉਹ ਸਾਰਾ ਸਹੀ ਪਤਾ ਹੋਵੇ ਤੇ ਅਰੇ ਅਸੀਂ ਉਹਦਾ ਪੂਰਾ ਭਵਿੱਖ ਦੱਸ ਦਿੰਨੇ ਹੁਣ ਇੱਕ ਦੱਸ ਠੀਕ ਹੈ ਹੁਣ ਡਾਕਟਰ ਹੈ ਜਦੋਂ ਬੱਚੇ ਆਪਰੇਸ਼ਨ ਵਾਲੇ ਬੱਚੇ ਹੁੰਦੇ ਆ ਉਹ ਟਾਈਮ ਦੇ ਹੁੰਦੇ ਨੇ ਉਹਦੇ ਚ ਗੈਪ ਹੁੰਦਾ ਵੀ ਤੁਸੀਂ ਅੱਜ ਅੱਜ ਅਪਰੇਟ ਕਰਾ ਲਓ ਚਾਹੇ ਕਰਾ ਲਓ ਚਾਹੇ ਬੱਸ ਨੂੰ ਕਰਵਾ ਲਓ ਹਾਂਜੀ ਹੁਣ ਤੁਸੀਂ ਤਾਂ ਦੱਸੋ ਕਿ ਕਿਹੜਾ ਪ੍ਰਧਾਨ ਮੰਤਰੀ ਬੰਦਾ ਬੰਦਾ ਹਸਲ ਕਰਵਾ ਲੈ ਭਾਈ ਹਾਂਜੀ ਹਾਂਜੀ ਹੈਨਾ ਹੁਣ ਤਾਂ ਵਿਗਿਆਨ ਦੇ ਹਿਸਾਬ ਨਾਲ ਇਹ ਗੱਲਾਂ ਚ ਕੋਈ ਦਮ ਨਹੀਂ ਪਰ ਜਿਹੜੇ ਜੋਤਸ਼ੀ ਹੈ ਤੇ ਲੀਡਰ ਨੇ ਇੱਕੋ ਹੀ ਕੈਟਾਗਰੀ ਆ ਠੀਕ ਹੈ ਉਹ ਵੀ ਵੇਪ ਬਣਾਉਂਦੇ ਉਹ ਵੀ ਵੇਪ ਬਣਾਉਂਦੇ ਉਹ ਰੜਕੇ ਬਣਾਉਂਦੇ ਬਸ ਦੋ ਇਹ ਲਗੀ ਜੀ ਜਿਆਦਾ ਵੀਡੀਓ ਫਿਰ ਲੰਬੀ ਹੋ ਜਾਣੀ ਆ ਆਪ ਇੱਥੇ ਕੀ ਗੱਲ ਸਮਾਪਤ ਕਰਦੇ ਆ ਜੀ ਜਿਹੜਾ ਸਾਡਾ ਮੇਨ ਮੁੱਦਾ ਹੈਗਾ ਵੀ ਤੁਸੀਂ 20 ਲੱਖ ਦਾ ਚੈਲੰਜ ਕਰਦੇ ਆ ਵੀ ਜਿਹੜਾ 543 ਸੀਟਾ ਜਿਹੜਾ ਦੱਸ ਦੇਗਾ ਠੀਕ ਹੈ ਜੀ ਉਹ ਤੁਹਾਡੇ ਕੋਲ 20 ਲੱਖ ਰੁਪਏ ਲਾ ਕੇ ਕਿਹਦੀ ਗੱਲ ਕਰ ਤੂ ਕਿਹੜਾ ਕਿਨੇ ਕੋਈ ਹਾਂਜੀ ਹਾਂਜੀ 543 ਸੀਟਾਂ ਦਾ ਇਹਨਾਂ ਨੂੰ ਸੁਗਰ ਚੰਡੀ ਦੱਸ ਦੇਣਾ ਹਾਂ 543 ਉਹ ਫੁੱਲਾ ਚੈਲੰਜ ਹੈ ਤੁਹਾਡੇ ਕੋਲ ਨਾਪ ਕਰਨਾ ਹੈ ਵੀ ਠੀਕ ਜੀ ਅਸੀਂ 5 ਕਰਕੇ ਰੱਖੇ ਚੱਲਦੇ ਹਾਂ ਠੀਕ ਹੈ ਜੀ 5 ਕਰਕੇ ਹਾਂਜੀ ਉਹ ਜੇ ਤੁਸੀਂ ਤੇ ਗੁੜੀ ਗੁੰਡੇ ਪੰਜ ਕਿੱਟਕੇ ਲੈ ਕੇ ਚਲੋਗੇ ਕਿ ਕਿਤੇ ਜਿੰਬੀ ਦੀ ਮਾਂ ਦੇ ਕੋ ਹਾਂ ਪਹਿਲਾ ਕੱਕਾ ਕੀ ਹੋਇਆ ਠੀਕ ਹੈ ਜੀ ਕੀ ਘਟਨਾ ਹੋਈ ਕੀ ਹੋਇਆ ਠੀਕ ਹੈ ਜੀ ਦੂਜਾ ਕਿਉਂ ਹੋਇਆ ਠੀਕ ਹੈ ਇਹ ਜੀ ਕਿਉਂ ਹੋਇਆ ਠੀਕ ਹੈ ਜੀ ਇਹ ਜੀ ਕਿਵੇਂ ਹੋਇਆ ਠੀਕ ਹੈ ਚ ਕਦੋਂ ਹੋਇਆ ਕਿਵੇਂ ਹੋਇਆ ਕਿਉਂਕਿ ਕਦੋਂ ਹੋਇਆ ਠੀਕ ਹੈ ਕਦੋਂ ਹੋਇਆ ਕਿੱਥੇ ਕਿੱਥੇ ਹੋਈਆ ਕਿੱਥੇ ਹੋਈ ਪੰਜ ਕਿੱਟਕ ਕਿਉਂ ਲੈ ਕੇ ਚੱਲੇ ਕੋਈ ਐਵੇਂ ਲਾਈ ਲਾਕਦਾ ਬਣਾਇਆ ਕਰੋ ਇਹ ਤੁਹਾਨੂੰ ਪਿਛਲੇ ਕਹਿਦਾ ਵੀ ਉੱਥੇ ਆਦੀ ਹੋਈਆ ਵੀ ਕੀ ਹੋਈ ਕਿਉਂ ਹੋਈ ਕਿਵੇਂ ਹੋਈ ਕਦੋਂ ਹੋਈ ਉਥੇ ਬੈਠ ਜਿੰਦੇ ਤੁਹਾਡਾ ਸਬੂਤ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਅਸੀਂ ਬੈਠੇ ਵਾਲੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ